ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਆਪਾਂ ਅੱਧਾ ਕਿਲੋ ਸ਼ਿਮਲਾ ਮਿਰਚ ਨੂੰ ਚੰਗੀ ਤਰ੍ਹਾਂ ਧੋ ਕੇ ਉਹਨੂੰ ਮੀਡੀਅਮ ਸਾਈਜ਼ ਦੇ ਵਿੱਚ ਜਿਹੜੀ ਆਪਾਂ ਕਟਿੰਗ ਕਰ ਲਈ ਤੇ ਪਾਈਆ ਆਪਾਂ ਪਿਆਜ਼ ਲਏ। ਪਿਆਜ਼ਾਂ ਨੂੰ ਵੀ ਆਪਾਂ ਨੇ ਲੰਬੇ ਤੇ ਮੋਟੇ ਸਾਈਜ਼ ਦੇ ਵਿੱਚ ਕੱਟ ਲਿਆ। ਅਦਰਕ, ਹਰੀ ਮਿਰਚ, ਲਸਣ, ਨਾਰੀਅਲ ਦਾ ਬਰਾਦਾ, ਟਮਾਟਰ ਤੇ ਆਪਾਂ ਨਾਲ ਲਈ ਗਿਰੀ। ਮੂੰਗਫਲੀ ਦੀ ਆਪਾਂ ਗਿਰੀ ਦੇ ਇੱਕ ਬੜਾ ਚਮਚ ਲਿਆ। ਇਹ ਸਮਾਨ ਪਾ ਕੇ ਆਪਾਂ ਜਿਹੜੀ ਸਬਜ਼ੀ ਜਿਹੜੀ ਤਿਆਰ ਕਰਾਂਗੇ। ਇੱਕ ਬੜਾ ਚਮਚ ਆਪਾਂ ਨੇ ਸਰ੍ਹੋਂ ਦਾ ਤੇਲ ਦਾ ਗਰਮ ਕਰ ਲਿਆ। ਉਹਦੇ ਵਿੱਚ ਆਪਾਂ ਨੇ ਪਾਈ ਮੂੰਗਫਲੀ ਦੀ ਗਿਰੀ ਤੇ ਨਾਲ ਪਾਏ ਆਪਾਂ ਨੇ ਅਦਰਕ, ਲਸਣ, ਹਰੀ ਮਿਰਚ। ਇਹਨਾਂ ਚੀਜ਼ਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਭੁੰਨ ਲੈਣਾ। ਮੇਰੀ ਲੱਤ ਦੇ ਵਿੱਚ ਫ੍ਰੈਕਚਰ ਹੋਣ ਕਰਕੇ ਮੇਰੇ ਤੇ ਜਿਹੜੀ ਵੀਡੀਓ ਨਹੀਂ ਬਣੀ। ਮੈਂ ਬਹੁਤ ਟਾਈਮ ਬਾਅਦ ਜਿਹੜੀ ਅੱਜ ਇੱਕ ਵੀਡੀਓ ਤਿਆਰ ਕਰੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਇੱਕ ਲਾਈਕ ਜਿਹੜਾ ਉਹ ਜ਼ਰੂਰ ਕਰਿਓ। ਤੇ ਇਹ ਚੀਜ਼ਾਂ ਜਿਹੜੀਆਂ ਆਪਣੀਆਂ ਭੁੱਜ ਗਈਆਂ, ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਉਸੇ ਤੇਲ ਦੇ ਵਿੱਚ ਆਪਾਂ ਫਰਾਈ ਕਰਾਂਗੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਜਿਹੜੀ ਆਪਾਂ ਨੇ ਨਾ ਤਾਂ ਇਹ ਬਹੁਤ ਜ਼ਿਆਦਾ ਬਰੀਕ ਚੀਰੀ ਹੈ ਤੇ ਨਾ ਹੀ ਬਹੁਤ ਜ਼ਿਆਦਾ ਮੋਟੀ। ਇਹ ਆਪਾਂ ਥੋੜ੍ਹੀ ਜਿਹੀ ਮੀਡੀਅਮ ਸਾਈਜ਼ ਦੇ ਵਿੱਚ ਜਿਹੜੀ ਆਪਾਂ ਨੇ ਕਟਿੰਗ ਕਰੀ ਹੈ। ਆਲੂ ਪਾ ਕੇ ਤਾਂ ਆਪਾਂ ਹਮੇਸ਼ਾ ਹੀ ਪਨੀਰ ਪਾ ਕੇ ਸ਼ਿਮਲਾ ਮਿਰਚ ਬਣਾਉਂਦੇ ਹਾਂ, ਤੇ ਇਸ ਤਰ੍ਹਾਂ ਜੇ ਆਪਾਂ ਸਬਜ਼ੀ ਬਣਾਈਏ, ਇਹ ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹ ਜਿਹੜੀ ਸਬਜ਼ੀ ਹੈ ਬਣ ਕੇ ਵੀ ਛੇਤੀ ਤਿਆਰ ਹੋ ਜਾਂਦੀ ਹੈ। ਆਪਾਂ 1 ਕੱਪ ਦਹੀਂ ਦੇ ਵਿੱਚ 1 ਚਮਚ ਪਾਇਆ ਕਿਚਨ ਕਿੰਗ ਮਸਾਲਾ, 1 ਚਮਚ ਪਾਇਆ ਨਮਕ, 1 ਚਮਚ ਪਾਇਆ ਹਲਦੀ ਪਾਊਡਰ, 1 ਚਮਚ ਚਾਟ ਮਸਾਲਾ, 1 ਚਮਚ ਦੇਗੀ ਮਿਰਚ, 1 ਚਮਚ ਗਰਮ ਮਸਾਲਾ। ਦਹੀਂ ਜਿਹੜਾ ਸਾਡਾ ਬਿਲਕੁਲ ਤਾਜ਼ਾ ਹੈ, ਅੱਜ ਦਾ ਇਹ ਤਾਜ਼ਾ ਦਹੀਂ ਹੈ। ਇਹਦੇ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਫੈਂਟ ਦੇਣਾ। ਮਸਾਲੇ ਆ ਜਿਹੜੇ ਉਹ ਦਹੀਂ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਮਿਕਸ ਕਰਦੇ ਆ, ਇਹ ਜਿਹੜੇ ਫੁੱਲ ਜਾਂਦੇ ਆ ਤੇ ਬਹੁਤ ਹੀ ਆਸਾਨੀ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਡਾ ਮਸਾਲਾ ਭੁੱਜ ਕੇ ਤਿਆਰ ਹੋ ਜਾਂਦਾ। ਇੱਕ ਪਾਸੇ ਜਿਹੜੀ ਸਾਡੀ ਸ਼ਿਮਲਾ ਮਿਰਚ ਫਰਾਈ ਹੋ ਗਈ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ।
ਆਪਾਂ ਨੇ ਬਹੁਤ ਜ਼ਿਆਦਾ ਫਰਾਈ ਨਹੀਂ ਕਰਨੀ, ਇਹਨੂੰ ਹਲਕਾ ਜਿਹਾ ਜਿਹੜਾ ਆਪਾਂ ਨੇ ਭੁੰਨਣਾ ਤੇ ਬਾਕੀ ਜਿਹੜੀ ਇਹਦਾ ਕੱਚਾਪਣ ਹੈ, ਉਹ ਆਪਾਂ ਗ੍ਰੇਵੀ ਦੇ ਵਿੱਚ ਪਕਾਵਾਂਗੇ। ਹਾਂਜੀ, ਇੱਕ ਪਾਸੇ ਜਿਹੜੀ ਸਾਡੀ ਗਿਰੀ ਉਹ ਠੰਡੀ ਹੋ ਗਈ। ਹੁਣ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਹਾਂਜੀ, ਨਾਲ ਪਾਵਾਂਗੇ ਆਪਾਂ ਇੱਕ ਟਮਾਟਰ, ਕਿਉਂਕਿ ਸਬਜ਼ੀ ਸਾਡੀ ਘੱਟ ਹੈ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਪਾਇਆ। ਇੱਕ ਚਮਚ ਪਾਇਆ ਨਾਰੀਅਲ ਦਾ ਬਰਾਦਾ। ਆਪਾਂ ਕੱਚਾ ਨਾਰੀਅਲ ਵੀ ਪਾ ਸਕਦੇ ਹਾਂ ਤੇ ਬਰਾਦਾ ਵੀ ਪਾ ਸਕਦੇ ਹਾਂ। ਇਹ ਆਪਾਂ ਨੇ ਚੰਗੀ ਤਰ੍ਹਾਂ ਕਰ ਲਿਆ ਗ੍ਰਾਈਂਡ। ਹਾਂਜੀ, ਆਪਾਂ ਨੇ ਪੈਨ ਦੇ ਵਿੱਚ ਥੋੜਾ ਜਿਹਾ ਹੋਰ ਤੇਲ ਪਾਇਆ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਆਪਾਂ ਪਾਇਆ ਲੌਂਗ, ਇਲਾਇਚੀ ਤੇ ਨਾਲ ਪਾਇਆ ਆਪਾਂ ਨੇ ਜੀਰਾ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੈ ਤੇ ਇਹਨਾਂ ਨੂੰ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ। ਹਾਂਜੀ, ਹੁਣ ਨਾਲ ਪਾਵਾਂਗੇ ਆਪਾਂ ਗਿਰੀ। ਜੋ ਆਪਾਂ ਨੇ ਗਿਰੀ ਗ੍ਰਾਈਂਡ ਕਰੀ ਹੈ, ਉਹਨੂੰ ਪਹਿਲਾਂ ਆਪਾਂ ਨੇ ਭੁੰਨ ਲੈਣਾ। ਜਦੋਂ ਆਪਾਂ ਗਿਰੀ ਨੂੰ ਭੁੰਨਦੇ ਆ, ਇਹਦੇ ਵਿੱਚੋਂ ਵੀ ਜਿਹੜਾ ਘਿਓ ਨਿਕਲਦਾ, ਉਹਦੇ ਨਾਲ ਵੀ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਨਾਲ ਪਾਇਆ ਆਪਾਂ ਨੇ ਕੱਪ ਵੀ ਧੋ ਕੇ, ਅੱਧਾ ਗਲਾਸ ਜਿਹੜਾ ਆਪਾਂ ਨੇ ਪਾਣੀ ਦਾ ਪਾਇਆ। ਹਾਂਜੀ, ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਮਸਾਲਾ ਉਹ ਆਪਣਾ ਮਿਕਸ ਹੋ ਗਿਆ। ਚਮਚ ਦਾ ਚੌਥਾ ਹਿੱਸਾ ਪਾਇਆ ਆਪਾਂ ਨੇ ਹਿੰਗ। ਹਾਂਜੀ, ਹੁਣ ਆਪਾਂ 5 ਕੁ ਮਿੰਟ ਸੇਕ ਲਗਵਾ ਲਿਆ ਤੇ ਦੇਖੋ ਜਿਹੜੀ ਸਾਡੀ ਗ੍ਰੇਵੀ ਹੈ, ਉਹਨੇ ਹਲਕਾ ਹਲਕਾ ਜਿਹੜਾ ਰੰਗ ਬਦਲ ਲਿਆ। ਤੇ ਨਾਲ ਪਾਇਆ ਆਪਾਂ ਨੇ ਗੈਸ ਨੂੰ ਬੰਦ ਕਰਕੇ ਦਹੀਂ ਦੇ ਵਿੱਚ ਮਿਕਸ ਕਰੇ ਹੋਏ ਮਸਾਲੇ। ਜਦੋਂ ਵੀ ਆਪਾਂ ਨੇ ਦਹੀਂ ਪਾਉਣਾ, ਗੈਸ ਨੂੰ ਬੰਦ ਕਰਕੇ ਹੀ ਪਾਉਣਾ, ਕਿਉਂਕਿ ਜਦੋਂ ਆਪਾਂ ਤੇਜ਼ ਗਰਮ ਮਸਾਲੇ ਦੇ ਵਿੱਚ ਦਹੀਂ ਪਾਉਂਦੇ ਆ ਤੇ ਜਿਹੜਾ ਮਸਾਲਾ ਉਹ ਫਟ ਜਾਂਦਾ, ਗ੍ਰੇਵੀ ਜਿਹੜੀ ਸਾਡੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੇ ਗੈਸ ਨੂੰ ਬੰਦ ਕਰਕੇ ਹੀ ਜਿਹੜਾ ਦਹੀਂ ਮਿਕਸ ਕਰਨਾ। ਹੁਣ ਆਪਣਾ ਦਹੀਂ ਹੈ, ਦੇਖੋ ਬਿਲਕੁਲ ਮਿਕਸ ਹੋ ਗਿਆ। ਤੇ ਨਾਲ ਪਾਏ ਆਪਾਂ ਨੇ ਮੋਟੇ ਕੱਟੇ ਹੋਏ ਪਿਆਜ਼। ਹੁਣ ਆਪਾਂ ਪਿਆਜ਼ਾਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਗ੍ਰੇਵੀ ਓਨੀ ਕੁ ਹੀ ਤਿਆਰ ਕਰਨੀ ਹੈ ਜਿੰਨੀ ਕਿ ਸਾਡੀ ਸ਼ਿਮਲਾ ਮਿਰਚ ਹੈ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਜਿਹੜੀ ਗ੍ਰੇਵੀ ਰੱਖਣੀ ਹੈ। ਹਾਂਜੀ, ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਇੱਕ ਵਾਰੀ ਕੜਛੀ ਮਾਰਦੇ ਹਾਂ।
ਹਾਂਜੀ, ਦੇਖੋ ਹੁਣ ਜਿਹੜਾ ਸਾਡਾ ਮਸਾਲਾ ਉਹ ਕਾਫੀ ਹੱਦ ਤੱਕ ਭੁੱਜ ਗਿਆ ਤੇ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸ਼ਿਮਲਾ ਮਿਰਚ। ਹੁਣ ਸ਼ਿਮਲਾ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਜਿਹੜਾ ਆਪਾਂ ਮਿਕਸ ਕਰ ਦੇਣਾ। ਜੇ ਹੁਣ ਆਪਾਂ ਨੂੰ ਲੱਗਦਾ ਵੀ ਅਸੀਂ ਸਬਜ਼ੀ ਥੋੜ੍ਹੀ ਜਿਹੀ ਰਸ ਮਿਸੀ ਰੱਖਣੀ ਆ, ਫਿਰ ਆਪਾਂ ਇਹਦੇ ਵਿੱਚ ਪਾਣੀ ਪਾ ਸਕਦੇ ਹਾਂ। ਜੇ ਆਪਾਂ ਸੁੱਕੀ ਬਣਾਉਣੀ ਹੈ, ਫਿਰ ਆਪਾਂ ਇਹਨੂੰ ਐਸੇ ਤਰ੍ਹਾਂ ਹੀ 2 ਕੁ ਮਿੰਟ ਪਕਾ ਸਕਦੇ ਹਾਂ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਗਰਮ ਪਾਣੀ ਕਰਕੇ ਪਾਇਆ ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਢੱਕ ਕੇ ਜਿਹੜਾ ਸੇਕ ਲਗਵਾਵਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਸੇਕ ਲਗਵਾ ਲਿਆ। ਸਬਜ਼ੀ ਹੈ ਜਿਹੜੀ ਸਾਡੀ ਉਹ ਤਿਆਰ ਹੋ ਗਈ ਤੇ ਹੁਣ ਆਪਾਂ ਇਹਨੂੰ 2 ਮਿੰਟ ਜਿਹੜਾ ਸੇਕ ਲਗਵਾਵਾਂਗੇ। ਹਾਂਜੀ, ਹੁਣ ਸਬਜ਼ੀ ਸਾਡੀ ਤਿਆਰ ਹੋ ਗਈ। ਗੈਸ ਆਪਾਂ ਨੇ ਬੰਦ ਕਰਤਾ। ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ। ਇਸ ਤਰ੍ਹਾਂ ਦੀ ਸਬਜ਼ੀ ਆਪਾਂ ਨੇ ਬਣਾਉਣੀ ਤੇ ਉਸੇ ਤਰ੍ਹਾਂ ਦੀ ਜਿਹੜੀ ਸਾਡੀ ਸਬਜ਼ੀ ਹੁਣ ਤਿਆਰ ਹੋ ਗਈ। ਮਸਾਲੇ ਆਪਾਂ ਨੇ ਇਹਦੇ ਵਿੱਚ ਜਿਹੜੇ ਪਹਿਲਾਂ ਹੀ ਪਾਏ ਹੋਏ ਆ ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਆ। ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਖਾਣ ਵਿੱਚ ਵੀ ਇਹ ਜਿਹੜੀ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ ਤੇ ਬਣਾਉਣ ਵਿੱਚ ਵੀ ਉਹਨੂੰ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜਿਸ ਤਰ੍ਹਾਂ ਆਪਾਂ ਪਿਆਜ਼ ਦੀ ਭੁਰਜੀ ਤਿਆਰ ਕਰਦੇ ਹਾਂ, ਇਸੇ ਤਰ੍ਹਾਂ ਹੀ ਇਹ ਜਿਹੜੀ ਸਬਜ਼ੀ 5 ਮਿੰਟ 'ਚ ਬਣ ਕੇ ਤਿਆਰ ਹੋ ਗਈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।